ਮੇਰਾ ਨਾਮ ਵਰੁਣ ਸ਼ਰਮਾ ਜੀ। ਅੱਜ ਨੇਅਨ ਗਲੋਬਲ ਫਾਊਂਡੇਸ਼ਨ ਆਪਣੀ ਸੰਸਥਾ ਵੱਲੋਂ ਅੱਜ ਇੱਥੇ ਸਭ ਤੋਂ ਪਹਿਲੇ ਆਏ ਆ ਕਿ ਅ, ਚਿੜੀਆਂ ਵਾਸਤੇ ਪਾਣੀ ਦੇ ਕਸੋਰੇ ਆਪਾਂ ਅੱਜ ਡਿਸਟ੍ਰੀਬਿਊਟ ਕਰ ਰਹੇ ਹਾਂ। ਤੇ ਸਭ ਤੋਂ ਪਹਿਲਾਂ ਜਿਹੜਾ ਸਾਡਾ ਉਪਰਾਲਾ ਹੈਗਾ, ਜਿਹੜਾ ਕਿ ਜਿਹੜੇ ਸਮਾਜ ਦੇ ਸੇਵਕ ਹੈਗੇ ਸਾਡੀ, ਅੱਜ ਅਸੀਂ ਦੋ ਗੱਡੀਆਂ ਭਰ ਕੇ ਪੂਰੀਆਂ ਜੀ ਕਸੋਰਿਆਂ ਦੀ ਲੈ ਕੇ ਆਏ ਹਾਂ।
ਗੱਡੀਆਂ ਦੋ ਲੈ ਕੇ ਆਏ?
ਇੱਕ ਗੱਡੀ ਆਪਾਂ ਆਲਰੇਡੀ ਭਰ ਚੁੱਕੇ ਹਾਂ ਪੂਰੀ, ਇੱਕ ਬਣ ਚੁੱਕੇ ਹਾਂ ਤੇ ਇੱਕ ਗੱਡੀ ਆਪਣੇ ਕੋਲ ਅੱਧੀ ਹੋਰ ਰਹਿ ਗਈ ਹੈ ਜੀ। ਇਹ ਆਪਾਂ ਸਾਰੇ ਕਸੋਰੇ, ਲੋਕਾਂ 'ਚ ਬੜਾ ਉਤਸ਼ਾਹ, ਲੋਕੀ ਸਾਡੇ ਕੋਲ ਮੰਗ ਮੰਗ ਕੇ ਵੀ ਲੈ ਰਹੇ ਆ ਜੀ ਕਿ ਸਾਨੂੰ ਦਿੱਤੇ ਜਾਣ ਤਾਂ ਕਿ ਉਹ ਸੇਵਾ ਕਰ ਸਕਣ। ਤੇ ਸਭ ਤੋਂ ਪਹਿਲੇ ਆਪਾਂ ਸੇਵਾ ਜਿਹੜੀ ਹੈਗੀ ਆ ਆਪਣੇ ਪੰਜਾਬ ਪੁਲਿਸ ਦੇ ਆਪਣੇ ਭਰਾਵਾਂ ਦੀ, ਜਿਹੜੇ ਦਿਨ ਰਾਤ ਜਿਹੜੇ ਦਿਨ ਰਾਤ ਲੋਕਾਂ ਦੀ ਸੇਵਾ ਵਾਸਤੇ ਆਏ ਆ, ਦੇ ਵਿੱਚ ਰਹਿੰਦੇ ਆ, ਉਹਨਾਂ ਨਾਲ ਕਰਨ ਕਰਨਾ ਸ਼ੁਰੂ ਕਰ ਰਹੇ ਆ ਜੀ। ਸਭ ਤੋਂ ਪਹਿਲੇ ਆਪਾਂ ਡਿਸਟ੍ਰੀਬਿਊਟ ਕਰਾਂਗੇ ਜਿਹੜੇ ਦਿਨ ਰਾਤ ਗਰਮੀ 'ਚ ਸਾਡੀ ਸੇਵਾ ਕਰਦੇ ਆ ਜੀ, ਸਾਰੇ ਦੇਸ਼ ਦੀ, ਸਾਰੇ Amritsar ਸ਼ਹਿਰ ਦੀ, ਸਾਰਾ ਦਿਨ ਖੜੇ ਹੁੰਦੇ ਆ ਜੀ ਗਰਮੀ 'ਚ। ਇਹ ਜੀ ਜ਼ਰੂਰ ਲਗਾਇਓ ਜੀ ਚਿੜੀਆਂ ਵਾਸਤੇ ਇੱਕ ਇੱਕ ਪਾਣੀ ਦਾ ਕਸੌਰਾ ਜੀ, ਜ਼ਰੂਰ ਪਾਇਓ ਭਾਜੀ। Thank you ਜੀ, thank you. ਨਾਲੇ ਸਲੂਟ ਹੈ ਜੀ ਸਾਰਿਆਂ ਨੂੰ, ਸਾਡੀ ਪੰਜਾਬ ਪੁਲਿਸ ਨੂੰ, ਜਿਹੜੇ ਇੰਨੀ ਗਰਮੀ 'ਚ ਕੋਈ ਪੱਖਾ ਨਹੀਂ, ਕੋਈ ਬੱਤੀ ਨਹੀਂ, ਤਾਂ ਵੀ ਤਾਂ ਵੀ ਇੱਥੇ ਬਹਿ ਕੇ ਤੇ ਸਾਰਿਆਂ ਦੀ ਸੇਵਾ ਵਿੱਚ ਸੇਵਾ ਵਾਸਤੇ ਬੈਠੇ ਹੋਏ ਆ ਜੀ। ਤੇ
ਭਾਜੀ ਦੀ ਸੇਵਾ ਬਹੁਤ ਕਰਦੇ ਮਸ਼ਹੂਰ।
ਸੇਵਾ ਬੜੀ ਕਰਦਾ ਜੀ। ਇੱਕ ਹੋਰ ਲਾਇਓ ਭਾਜੀ। ਭਾਈ ਦਾ ਦੇਖੋ ਜੀ ਸੱਟ ਵੀ ਲੱਗੀ ਹੈ, ਤਾਂ ਵੀ ਡਿਊਟੀ ਤੇ ਗਿਆ ਜੀ। ਔਨ ਡਿਊਟੀ ਹੋ ਕੇ ਵੀ ਆਪਣਾ ਸਾਰਾ ਸੇਵਾ ਗਰਮੀ 'ਚ ਕਰਦੇ ਪਏ ਜੀ ਸਾਰਿਆਂ ਵਾਸਤੇ।
ਭਾਜੀ ਸੇਵਾ ਕਰੋਗੇ ਜੀ?
ਇਹਦੀ ਸੇਵਾ ਜ਼ਰੂਰ ਕਰਿਓ ਭਾਜੀ, ਚਿੜੀਆਂ ਵਾਸਤੇ ਪਾਣੀ ਜ਼ਰੂਰ ਪਾਇਓ। ਤੁਹਾਡਾ ਤੁਸੀਂ ਵੈਸੇ ਸਾਰਿਆਂ ਦੀ ਸੇਵਾ ਕਰਦੇ ਹੋ, ਇਹ ਤੇ ਤੁਹਾਡੇ ਵਾਸਤੇ ਵੈਸੇ ਬੜੀ ਵੱਡੀ ਸੇਵਾ ਜੀ। ਬਹੁਤ ਬਹੁਤ ਸ਼ੁਕਰੀਆ ਭਾਜੀ। ਜੈ ਮਾਤਾ।
ਆਲਰੇਡੀ ਲਾਏ ਹੋਏ ਦੋ
ਨਹੀਂ ਨਹੀਂ, thank you ਜੀ, thank you, ਸ਼ੁਕਰੀਆ, ਸ਼ੁਕਰੀਆ ਭਾਜੀ, Thank you ਭਾਜੀ, thank you ਜੀ।
ਸਾਡਾ ਫਰਜ਼ ਬਣਦਾ ਜੀ।
ਰਾਹਗੀਰੀਆਂ ਨੂੰ ਭਾਜੀ ਆਪਾਂ ਦਿੰਦੇ ਆ ਜੀ।
ਗਿੱਲ ਸਾਹਿਬ ਆਓ।
ਹਾਂਜੀ ਭਾਜੀ, ਕੀ ਕਰਨਾ?
ਆ ਲਓ ਜੀ, ਇਹ ਪਾਣੀ ਪਾਣੀ ਜ਼ਰੂਰ ਭਰਿਓ ਜੀ ਆਪਣਾ, ਚਿੜੀਆਂ ਵਾਸਤੇ ਪਾਣੀ ਜ਼ਰੂਰ ਲਗਾਇਓ ਜੀ, ਜ਼ਰੂਰ ਲਗਾਇਓ ਜੀ ਚਿੜੀਆਂ ਵਾਸਤੇ। ਕਿਸ ਤਰ੍ਹਾਂ ਲੱਗਿਆ ਤੁਹਾਨੂੰ? ਠੀਕ ਲੱਗਿਆ ਜੀ?
ਸਰ, ਬਹੁਤ ਵਧੀਆ ਲੱਗਾ ਤੁਹਾਡਾ ਉਪਰਾਲਾ, ਜਾਨਵਰਾਂ ਵਾਸਤੇ ਬਹੁਤ ਵਧੀਆ ਉਪਰਾਲਾ ਤੁਹਾਡਾ।
ਜੀ। ਇਹ ਸੇਵਾ ਜ਼ਰੂਰ ਕਰਿਓ ਜੀ।
ਜੇ ਅੱਜ ਤੱਕ ਤੇ ਹੋਰ ਵੀ ਤੁਹਾਡੇ ਵਰਗੀ ਸੋਚ ਵਾਲੇ ਬੰਦੇ ਹੋਣ ਤਾਂ ਬਹੁਤ ਵਧੀਆ ਰਵੇ ਇਹ ਚੀਜ਼।
ਹਾਂਜੀ ਭਾਜੀ, ਕਿੰਨਾ ਵੱਲੋਂ ਕੀਤਾ ਜਾ ਰਿਹਾ, ਕਿਹੜੀ ਟੀਮ ਦਾ ਤੁਹਾਡਾ ਨਾਮ ਹੈ ਜੀ?
ਜੀ, ਅ, ਮੇਰਾ ਨਾਮ ਵਰੁਣ ਸ਼ਰਮਾ ਜੀ ਤੇ ਸਾਡੀ ਸੰਸਥਾ ਹੈਗੀ ਨਯਨ ਗਲੋਬਲ ਫਾਊਂਡੇਸ਼ਨ, ਤੇ ਉਹਦੇ ਵੱਲੋਂ ਆਪਾਂ ਇੱਕ ਉਪਰਾਲਾ ਛੋਟਾ ਜਿਹਾ ਕੀਤਾ ਹੈਗਾ ਕਿ ਅ, ਜਿਹਦੇ ਵਿੱਚ ਕਿ ਪੰਛੀਆਂ ਲਈ ਤੇ ਜਾਨਵਰਾਂ ਵਾਸਤੇ ਇੱਕ ਛੋਟਾ ਜਿਹਾ ਆਪਾਂ ਕਸੋਰੇ ਵੰਡੇ ਜਾ ਰਹੇ ਆ, ਜਿਹਦੇ ਵਿੱਚ ਕਿ ਉਹਨਾਂ ਲਈ ਜਲ ਦੀ ਵਿਵਸਥਾ ਤੇ ਖਾਣੇ ਦੀ ਵਿਵਸਥਾ ਕੀਤੀ ਜਾਏਗੀ ਜੀ।
ਖਤਮ ਹੋ ਰਹੇ ਨੇ ਅੱਜ ਕੱਲ੍ਹ ਪੰਜਾਬ 'ਚ।
ਦੇਖੋ ਜੀ, ਅ, ਜਿੰਨਾ ਕੰਕਰੀਟ ਦਾ ਜੰਗਲ ਬਣੀ ਜਾ ਰਿਹਾ, ਸੋ ਉਹਦੇ ਕਰਕੇ ਅ, ਦੇਸ਼ 'ਚ ਦੇਖੋ ਜੀ ਪੰਛੀਆਂ ਦੀ ਤਾਦਾਦ ਬਹੁਤ ਘਟ ਗਈ ਹੈ। ਸੋ ਇਸ ਕਰਕੇ
ਜਾ ਰਹੇ ਨੇ ਜੀ।
ਇਸ ਕਰਕੇ ਉਹਨਾਂ ਨੂੰ ਦਿੱਤੇ ਜਾ ਰਹੇ ਦਿੱਤੇ ਜਾ ਰਹੇ ਆ ਜੀ ਤਾਂ ਕਿ ਉਹ ਆਪਣੇ ਘਰਾਂ 'ਚ ਲਗਾਏ ਜਾਣ।
ਕੰਮ ਆਏਗਾ।
ਜ਼ਰੂਰ ਲਗਾਇਓ ਜੀ ਪਾਣੀ।
ਜ਼ਰੂਰ ਜੀ, ਮੈਂ ਕਿਹਾ ਜੀ ਬਹੁਤ ਵਧੀਆ ਤੁਹਾਡਾ ਉਪਰਾਲਾ। ਮੈਂ ਤਾਂ ਕਿਹਾ ਮੈਂ ਨਾ ਦੋ ਆਲਰੇਡੀ ਲਿਆਏ ਦੇ ਆ, ਤੇ ਤਾਂ ਕਰਕੇ ਮੈਂ ਕਿਹਾ ਹੋਰ ਕਿਸੇ ਦੇ ਕੰਮ ਆਏਗਾ। Thank you ਜੀ।
Thank you ਭਾਜੀ, thank you, thank you ਜੀ, thank you.
ਕਿੰਨੇ ਕੁ ਉਪਰਾਲੇ ਹੋਣਗੇ ਭਾਜੀ ਇਦਾਂ ਦੇ?
ਜੀ? ਇਹ ਤੇ ਜੀ ਦੇਖੋ, ਪਰਮਾਤਮਾ ਮਿਹਰ ਰੱਖੇ ਤੇ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ। ਸੋ ਅੱਜ ਇੱਕ ਹਜ਼ਾਰ ਦੇ ਕਰੀਬ ਆਪਾਂ ਅ, ਕਸੌਰੇ ਵੰਡ ਰਹੇ ਹਾਂ ਤੇ ਸਾਡੀ ਕੋਸ਼ਿਸ਼ ਹੈ ਕਿ ਦਸ ਹਜ਼ਾਰ ਪਲੱਸ ਆਪਾਂ ਕਸੌਰੇ ਜ਼ਰੂਰ ਵੰਡੀਏ ਜੀ, ਤਾਂ ਕਿ ਪੂਰੇ Amritsar ਸ਼ਹਿਰ 'ਚ ਇਹਦੀ ਵਿਵਸਥਾ ਕੀਤੀ ਜਾਵੇ।
ਜੋ ਹੁੰਦਾ ਕਿ ਮਤਲਬ ਸਵੇਰ ਦੇ ਅਲਾਰਮ ਵਾਂਗੂ ਹੁੰਦਾ ਭਾਜੀ, ਪਰ ਖਤਮ ਹੋ ਰਿਹਾ ਜੀ।
ਖਤਮ ਹੋ ਰਿਹਾ ਜੀ, ਇਸੇ ਲਈ ਉਹਨਾਂ ਵਾਸਤੇ ਖਾਣੇ ਪੀਣੇ ਦੀ ਅਰੇਂਜਮੈਂਟ ਕਰ ਰਹੇ ਹਾਂ ਤਾਂ ਕਿ ਉਹਨਾਂ ਦੀ ਵੈਲਿਊ ਬਣੀ ਰਵੇ ਤੇ ਉਹ ਉਹ ਜਿੰਦੇ ਰਹਿਣ ਜੀ ਜ਼ਰੂਰ ਤੇ ਸਾਨੂੰ ਦਿਖਦੇ ਰਹਿਣ।
ਹਾਂਜੀ।
ਕਮੀ ਕਿੰਨਾ ਚ ਰਹੀ ਹੈ?
ਕੀ ਕਹਿ ਰਹੇ ਹੋ?
ਕਮੀ ਕਿੰਨਾ ਚ ਰਹੀ ਭਾਜੀ?
ਕਮੀ ਦੇਖੋ ਜੀ, ਕੰਕਰੀਟ ਦਾ ਜੰਗਲ ਬਣ ਰਿਹਾ, ਪੇੜ ਪੌਦੇ ਸਾਰੇ ਕੱਟੇ ਗਏ ਆ ਤੇ ਜਿੱਥੇ ਪੇੜ ਪੌਦੇ ਨਹੀਂ ਹੋਣਗੇ, ਉੱਥੇ ਚਿੜੀਆਂ ਪੰਛੀ ਰਹਿ ਹੀ ਨਹੀਂ ਸਕਣਗੇ। ਸੋ ਆਪਣਾ ਆਲ੍ਹਣਾ ਲੱਭਦੇ ਆ, ਆਪਣਾ ਘਰ ਲੱਭਦੇ ਆ। ਜਿੱਥੇ ਉਹਨਾਂ ਨੂੰ ਘਰ ਲੱਭੇਗਾ, ਉੱਥੇ ਜਾਣਗੇ। ਖਾਣਾ ਪੀਣਾ ਮਿਲਦਾ ਨਹੀਂ ਹੈ। ਸੋ ਜਿੰਨਾ ਜ਼ਿਆਦਾ ਇਹ ਚੀਜ਼ਾਂ ਹੋਣਗੀਆਂ, ਓਨਾ ਜ਼ਿਆਦਾ ਖਾਣਾ ਪੀਣਾ ਉਹਨਾਂ ਨੂੰ ਮਿਲੇਗਾ ਤੇ ਉਹ ਰਹਿਣਗੇ।
ਵੀ ਭਾਜੀ, ਦਰਖਤ ਵੱਢ ਦਿੰਦੇ ਨੇ।
ਦਰਖਤ ਵੱਢ ਦਿੰਦੇ ਆ, ਦੇਖੋ ਜੀ, ਦੁਬਾਰਾ ਲੱਗਦੇ ਨਹੀਂ ਹੈ। ਤਾਂ ਸਾਡਾ ਅਗਲਾ ਉਪਰਾਲਾ ਇਹ ਵੀ ਰਹੇਗਾ ਜੀ, ਆਪਾਂ ਵੱਧ ਤੋਂ ਵੱਧ ਪੇੜ ਪੌਦੇ ਵੀ ਲਗਾਵਾਂਗੇ ਤਾਂ ਕਿ ਇਹਨਾਂ ਵਾਸਤੇ ਘਰ ਬਣਨ, ਤਾਂ ਕਿ ਇਹ ਆਪਣਾ ਰਹਿ ਸਕਣ।
ਲੋਕਾਂ ਨੂੰ ਭਾਈ ਜਦੋਂ ਵੰਡ ਰਹੇ, ਖੁਸ਼ੀ ਵੀ ਬਹੁਤ ਹੋ ਰਹੀ ਹੈ।
ਲੋਕਾਂ ਨੂੰ ਵੰਡ ਰਹੇ ਜੀ, ਖੁਸ਼ੀ ਬੜੀ ਰਹੀ। ਲੋਕੀ ਲੋਕੀ ਬੜੇ ਅ, ਉਤਸ਼ਾਹ ਨਾਲ ਸਾਡੇ ਕੋਲ ਲੈ ਵੀ ਰਹੇ ਆ, ਖੁਦ ਲੈ ਰਹੇ ਆ।
ਵੀ ਗੱਲ ਕਰੋਗੇ ਜੀ?
ਹਾਂਜੀ ਹਾਂਜੀ।
ਹਾਂਜੀ।
ਕਿਵੇਂ ਲੱਗ ਰਿਹਾ ਜੋ ਵੰਡ ਰਹੇ, ਕਿੰਨੀ ਖੁਸ਼ੀ ਹੋ ਰਹੀ ਹੈ ਮਨ 'ਚ?
ਬੜੀ ਜੀ, ਬੜੀ ਖੁਸ਼ੀ ਹੋ ਰਹੀ ਆ, ਮਨ ਨੂੰ ਬੜੀ ਸ਼ਾਂਤੀ ਮਿਲ ਰਹੀ ਆ ਤੇ ਮੇਰੇ ਖਿਆਲ 'ਚ ਜਿਹੜਾ ਵੀ ਵੰਡੇਗਾ, ਉਹਨੂੰ ਪਤਾ ਲੱਗੇ ਕਿ ਵਾਕਈ ਕੋਈ ਅੱਛਾ ਕੰਮ ਕੀਤਾ ਵਾ। ਇਹਨਾਂ ਨਾਲ ਹਜ਼ਾਰਾਂ ਪੰਛੀਆਂ ਦੀ ਜਾਨ ਬਚੇਗੀ।
ਵਧੀਆ ਚੀਜ਼ ਹੈ ਜੀ ਇਹ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਮਿੱਟੀ ਦਾ ਹੈਗਾ ਵਾ, ਆਪਣੇ ਘੁਮਿਆਰਾਂ ਕੋਲ ਲਿਆਂਦਾ, ਉਹਨਾਂ ਨੂੰ ਵੀ ਰੋਜ਼ਗਾਰ ਮਿਲਦਾ ਵਾ ਤੇ ਜਾਨਵਰਾਂ ਦੀ ਵੀ ਜਾਨ ਬਚਦੀ ਹੈ ਜੀ।
ਕਮੀ ਤਾਂ ਆਪਣੇ 'ਚ ਹੀ ਭਾਜੀ ਪਹਿਲਾਂ।
ਬਹੁਤ ਕਮੀ ਸਾਡੇ 'ਚ ਹੀ ਹੈ, ਅਸੀਂ ਬੁਰੇ ਆ ਸਭ ਤੋਂ ਜ਼ਿਆਦਾ, ਅਸੀਂ ਉਹਨਾਂ ਦਾ ਧਿਆਨ ਹੀ ਨਹੀਂ ਰੱਖਦੇ।
ਵਧੀਆ, ਲੋਕੀ ਕਿੰਨੀ ਖੁਸ਼ੀ ਨਾਲ ਲੈ ਰਹੇ ਨੇ?
ਬੜੀ ਬੜੀ ਖੁਸ਼ੀ ਨਾਲ। ਉਹ ਦੇਖੋ, ਪੁਲਿਸ ਖੁਦ ਵੰਡ ਰਹੀ ਹੈ ਜੀ ਸਾਡੇ ਨਾਲ ਉਹਨਾਂ ਦੇ।
ਮੈਡਮ ਖੁਦ ਵੰਡ ਰਹੇ ਨੇ ਜੀ।
ਦੇਖੋ ਜੀ, ਮੈਡਮ ਆਪ ਸਾਰੀ ਪੰਜਾਬ ਪੁਲਿਸ ਸਾਡੇ ਨਾਲ ਸਰਵਿਸ ਸਾਰੇ ਦੇ ਰਹੇ ਆ ਜੀ, ਸਾਰੇ ਸੇਵਾ ਅਪਣਾ ਰਹੇ ਆ ਨਾਲ।
ਮੈਡਮ ਨਾਲ ਵੀ ਗੱਲ ਕਰੋਗੇ ਭਾਜੀ?
ਜ਼ਰੂਰ ਜ਼ਰੂਰ ਜ਼ਰੂਰ, ਆਓ ਜੀ, ਆਓ।
ਕਿੰਨੀ ਖੁਸ਼ੀ ਹੋ ਰਹੀ ਹੈ ਇਕੱਠੇ ਬੜੇ। ਮੈਡਮ, ਕਿੰਨੀ ਖੁਸ਼ੀ ਹੋ ਰਹੀ ਹੈ ਜੀ, ਅੱਜ ਤੁਸੀਂ ਵੰਡ ਰਹੇ ਹੋ?
ਸੇਵਾ
ਬਹੁਤ ਖੁਸ਼ੀ ਹੋ ਰਹੀ ਹੈ ਜੀ।
ਇਹਨਾਂ ਇਹਨਾਂ ਦੇ ਨਾਲ ਸੇਵਾ ਕਰਦੇ ਪਏ ਹੋ, ਕਿੰਨੀ ਖੁਸ਼ੀ ਹੋ ਰਹੀ ਹੈ ਮੈਡਮ?
ਖੁਸ਼ੀ ਹੋ ਰਹੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਪੰਛੀਆਂ ਨੂੰ ਪਾਣੀ।
ਵਧੀਆ ਲੱਗ ਰਿਹਾ ਜੀ ਉਪਰਾਲਾ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਸੰਸਥਾ ਨੂੰ?
ਹਾਂਜੀ।
ਮੈਡਮ, ਇਸ ਸੰਸਥਾ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹੀ ਕਿ ਵੱਧ ਕੇ ਸਾਰਿਆਂ ਨੂੰ ਅੱਗੇ ਵੱਧ ਕੇ ਸਾਰਿਆਂ ਨੂੰ ਸੇਵਾ ਕਰਨੀ ਚਾਹੀਦੀ। ਪੰਛੀ ਜੋ ਬੇਜ਼ਬਾਨ ਹੈ, ਉਹਨੂੰ ਉਹਨਾਂ ਦੀ ਉਨ- ਉਹ ਬੋਲ ਕੇ ਤੇ ਕੁਝ ਕਹਿ ਨਹੀਂ ਸਕਦੇ ਕਿ ਸਾਨੂੰ ਪਿਆਸ ਲੱਗੀ ਹੋਈ ਆ, ਭੁੱਖ ਲੱਗੀ ਆ, ਤੇ ਇਹ ਤੁਸੀਂ
ਹਾਂਜੀ ਹਾਂਜੀ ਹਾਂਜੀ, ਬੋਲੋ।
ਤੁਸੀਂ ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਪਾਣੀ ਜਾਂ ਕੋਈ ਖਾ- ਖਾਣਾ ਮੁਹੱਈਆ ਕਰਾਇਆ ਕਰਾਇਆ ਬਹੁਤ ਵਧੀਆ ਇਹਨਾਂ ਦਾ ਕੰਮ ਹੋਇਆ ਕੀਤਾ ਆ।
Thank you madam.
ਕਹਿਣਾ ਚਾਹੁੰਦੇ ਹੋ ਜੀ ਹੁਣ ਲਾਸਟ?
ਦੇਖੋ ਜੀ, ਅ, ਸ਼ਹਿਰ ਦੀ ਸੇਵਾ ਕਰਨ ਵਾਲੀ ਪੰਜਾਬ ਪੁਲਿਸ ਵੀ ਦੇਖੋ ਸਾਡੇ ਨਾਲ ਅੱਜ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਨਿਭਾ ਰਹੇ ਆ। ਉਹ ਸਾਡੇ ਨਾਲ ਖੜੇ ਆ। ਉਹ ਦੇਖੋ, ਉਹ ਵੀ ਸਾਰਿਆਂ ਨੂੰ ਅ, ਇਸ ਚੀਜ਼ ਦੀ ਅਪੀਲ ਕਰ ਰਿਹਾ ਕਿ ਪੰਛੀਆਂ ਲਈ ਕਸੋਰੇ ਲਗਾਏ ਜਾਣ ਤੇ ਉਹਨਾਂ ਲਈ ਖਾਣੇ ਦਾ ਤੇ ਪਾਣੀ ਦਾ ਅਰੇਂਜਮੈਂਟ ਜ਼ਰੂਰ ਕੀਤਾ ਜਾਏ। ਗਰਮੀ ਬਹੁਤ ਜ਼ਿਆਦਾ ਹੈ ਔਰ ਆਉਣ ਵਾਲੇ ਟਾਈਮ 'ਚ ਗਰਮੀ ਹੋਰ ਜ਼ਿਆਦਾ ਵਧੇਗੀ।